ਇਹ ਕੱਲ ਦੇਗਾ ਤਿੱਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ ਕੋਈ ਸੋਚਾ ਉਸ ਨੇ ਇਨਵੈਸਟੀਗੇਸ਼ਨ ਦੇ ਵਾਸਤੇ ਟੀਮ ਪਹੁੰਚੀ ਹੈ ਬਾਈ ਪਹੁੰਚਿਆ ਤੇ ਸਾਰਾ ਅਸੀਂ ਇਗਜ਼ਾਮਨ ਕਰ ਰਹੇ ਹਾਂ ਨਾਲ ਦੇ ਏਰੀਆ ਵੀ ਇਗਜ਼ਾਮਨ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਪਰ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਕਿ ਜੇ ਕੋਈ ਗ੍ਰੇਨੂਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਦਾ ਰਿਪੋਰਟ ਜੀ ਮਿਲੇ ਔਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸੋ ਤਫਤੀਸ਼ ਚ ਜੋ ਵੀ ਆਏਗਾ ਤੁਹਾਡੇ ਨਾਲ ਸ਼ੇਅਰ ਕੀਤੇਗਾ ਸਰ ਸਾਹਿਬ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੇ ਘਟਨਾਵਾਂ ਪੁਲਿਸ ਥੰਕੀਆਂ ਚ ਹੁੰਦੀਆਂ ਹਨ ਥਾਣੇ ਚ ਹੁੰਦੀਆਂ ਹਨ ਕੀ ਕਾਰਨ ਹੁੰਦਾ ਹੈ ਮਤਲਬ ਤੱਕ ਮੈਂ ਤੁਸੀ ਦੇਖਿਆ ਚੈੱਕ ਵੀ ਕਰਿਆ ਪਿੱਛੇ ਜਾ ਕੇ ਬਾਉਂਡਰੀਆਂ ਦੇਖ ਕੀਤੀਆਂ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਈਗਾ ਜਿਹੜਾ ਵੀ ਇਵਿਟੈਂਟ ਹੋਇਆ ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਸੋਚਣਾ ਕੀ ਬਰੀ ਸੀ ਸਿੰਘ ਅਫਾ ਫਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਇਸ ਹਿੱਸੇ ਦੇ ਚੋਂ ਟੁੱਟੇ ਪਰ ਇਹ ਦੇਖੋ ਸਾਹਮਣੇ ਵੀ ਸ਼ੀਸ਼ਾ ਹੈ ਇਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸ਼ੀਸ਼ਾ ਚੰਗੇ ਤਰ੍ਹਾਂ ਚੁੱਕਾ ਚੁਰ ਹੋ ਗਿਆ ਤੇ ਲੇਕ ਬਿੰਡੋ ਦਾ ਗਿਲੇ ਇਹ ਵੀ ਮੰਨ ਲਓ ਨੇ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡੂ ਜ਼ਰੂਰ ਮਿਲਦਾ ਹੂੰ ਸੋ ਰੈਸਿਡੂ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ ਅਸੀਂ ਖੇਤਾਂ ਵਿੱਚ ਸਰਚ ਕੀਤੀ ਹੈ ਸਾਰੇ ਪਾਸੇ ਸਰਚ ਕਰਕੇ ਆਏ ਹਾਂ ਨਾ ਤਾਂ ਉਹਦਾ ਕੋਈ ਲੀਵਰ ਮਿਲਿਆ ਤੁਸੀਂ ਦੇਖੋਗੇ ਨਾ ਕੋਈ ਢੱਡਾ ਬਣਿਆ ਨਾ ਹੋਰ ਕੁਝ ਬਣਿਆ ਉੱਥੇ ਉਹ ਛਿਗੇ ਉੱਥੇ ਢੱਡਾ ਵੀ ਬਣਿਆ ਅਸੀਂ ਸਾਰਾ ਕੀ ਦੇ ਹੋ ਜਾ ਕੋਈ ਵੀ ਹਜੇ ਤੱਕ ਸਾਨੂੰ ਉਹ ਚੀਜ਼ ਨਹੀਂ ਮਿਲੀ ਔਰ ਫਿਰ ਵੀ ਸਾਡੀ ਸਰਚ ਜਾਰੀ ਹੈ ਤਫਤੀਸ਼ ਚੱਲ ਰਹੀ ਹੈ ਕਿੰਨੇ ਵਜੇ ਇਹ ਸੂਚਨਾ ਪਈ ਸੀਗੀ ਕਿ ਇਹ ਘਟਨਾ ਬਾਰੇ ਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜੋ ਧਮਾਕਾ ਸੁਣਿਆ ਗਿਆ ਰਾਤ 2:00 ਵਜੇ ਜੀ ਸੋ ਉਸ ਤੋਂ ਬਾਅਦ ਵੀ ਸਾਡੀ ਤਫਤੀਸ਼ ਚੱਲ ਰਹੀ ਹੈ ਠੀਕ ਹੈ ਮੈਂ ਲੋਕਾਂ ਨੂੰ ਇਹ ਕੰਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜਿਹੀ ਵੀ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਵਿੱਚ ਸક્ષਮ ਹੈ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਦੇ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਕੋਈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲਾਜਿਕ ਕਾਨੂੰਨ ਤੇ ਲਿਖੇ ਜਾਊਗਾ ਠੀਕ ਹੈ ਸੋ ਥੈਂਕ ਯੂ